Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, Mankirat Aulakh, ਠੀਕ ਹੈ, ਇਹਨਾਂ ਨੂੰ punjabi ਹਿਸਟਰੀ ਦੇ ਵਿੱਚ ਬੜਾ ਵੱਡਾ ਨਾਮ ਸੀ ਇੱਕ ਸਿੰਗਿੰਗ ਦੇ ਵਿੱਚ। ਤੇ ਹੋਰ ਇਹਨਾਂ ਨੇ ਇਸ ਟਾਈਮ ਮੁਸੀਬਤ ਦੀ ਘੜੀ ਦੇ ਵਿੱਚ ਵੀ ਕਦਮ ਪਿੱਛੇ ਨਹੀਂ ਹਟਾਇਆ, ਦੋ ਕਦਮ ਗਾਂਹ ਵਧਾਏ ਨੇ।
ਬਿਲਕੁਲ।
ਠੀਕ ਹੈ, 100 ਟਰੈਕਟਰ ਪਲੱਸ 5 ਕਰੋੜ ਔਰ 1 ਕਰੋੜ ਰੁਪਈਆ ਰੀਸੈਂਟਲੀ ਵੰਡ ਕੇ ਵੀ ਗਏ ਨੇ।
ਟਰੈਕਟਰ ਵੰਡ ਕੇ ਗਏ ਨੇ, ਬਿਲਕੁਲ ਗਏ ਨੇ।
ਠੀਕ ਹੈ, ਤੇ ਇਹਨਾਂ ਦੀ
ਘਰ ਘਰ ਜਾ ਕੇ ਇੱਕ ਇੱਕ ਬੰਦੇ ਨੂੰ ਮਿਲ ਕੇ ਜਿਹਨੂੰ ਜਿੰਨੀ ਜ਼ਰੂਰਤ ਸੀ ਉਹਦੇ ਜ਼ਰੂਰਤ ਦੇ ਹਿਸਾਬ ਨਾਲ ਦੇ ਕੇ, ਕਿਸੇ ਨੂੰ ਲੱਖ, ਕਿਸੇ ਨੂੰ 70, ਕਿਸੇ ਨੂੰ 20, ਕਿਸੇ ਨੂੰ 50।
ਹਾਂ, ਜਿੰਨੀ ਕੁ ਮਤਲਬ ਕਿ ਸਮਝ ਲਓ ਕਿ ਇਹ ਤੇ ਹਜੇ ਇੱਕ ਚੱਕਰ ਹੈ, ਤੇ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਚੱਕਰ ਲੱਗਣੇ ਨੇ।
ਬਿਲਕੁਲ।
ਬਿਲਕੁਲ।
ਠੀਕ ਹੈ, ਹੋਰ ਰੱਬ ਸੋਹਣਾ ਸਾਡੇ ਵੀਰ ਨੂੰ ਬਹੁਤੀ ਹੋਰ ਜ਼ਿਆਦਾ ਹਿੰਮਤ ਦੇਵੇ ਕਿ ਇਸ ਟਾਈਮ ਜਿਹੜੇ ਹੜ੍ਹ ਦੇ ਆਪਣਾ ਸ਼ਿਕਾਰ ਹੋਏ ਪਏ ਨੇ ਹੜ੍ਹ ਦਾ, ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਕਰੇ।
ਬਿਲਕੁਲ।
ਠੀਕ ਹੈ, ਕਰੋੜਾਂ ਰੁਪਈਏ ਤਕਸੀਮ ਕਰਨ ਤੋਂ ਬਾਅਦ ਉਹਨਾਂ ਨੇ ਆਪਣਾ ਹੁਣ ਇੱਕ ਇੰਟਰਵਿਊ ਦਿੱਤਾ ਹੈ। ਤੇ ਚਲੋ ਪਹਿਲੇ ਆਪਾਂ ਮਨਕੀਰਤ ਵੀਰੇ ਦਾ ਇੰਟਰਵਿਊ ਵੇਖ ਲਈਏ, ਫਿਰ ਆਪਾਂ ਉਸ ਤੋਂ ਬਾਅਦ ਗੱਲ ਕਰਦੇ ਹਾਂ।
ਲਓ ਜੀ।
ਲਓ ਜੀ।
ਇਹਦਾ ਪਾਡੇ ਜੱਟ ਹੀ ਹੁੰਦੇ ਆ ਵੀ ਘਰ ਹੀ ਲੜਾ ਦੇਣ। ਸਾਡਾ punjab ਆ, ਠੀਕ ਆ। ਆਪਦੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ। ਵਾਹਿਗੁਰੂ ਦੀ ਮਿਹਰ ਆ punjab ਤੇ, ਨਾ ਕਦੇ ਦਬਿਆ ਨਾ ਕਦੇ ਦਬਣਾ। ਜਿੰਦ ਜਾਨ ਲਾ ਦਿਆਂਗੇ ਯਾਰ, ਚੀਕਾਂ ਮਰਵਾ ਦਿਆਂਗੇ। ਆਪਾਂ ਤਾਂ punjab ਲਈ ਹੁਣ ਕੋਈ ਜੰਗ ਹੋ ਜਾਏ ਯਾਰ, ਸ਼ਹੀਦ ਹੋ ਜਾਂਗੇ। ਆਪਾਂ ਇੰਨਾ ਪਿਆਰ ਕਰਦੇ ਆ ਆਪਦੇ punjab ਨੂੰ। ਮੈਂ ਯਾਰ ਇੰਨਾ ਪੈਸਾ ਯਾਰ ਛਾਤੀ ਤੇ ਲੈ ਕੇ ਥੋੜੀ ਜਾਣਾ, ਕਿੱਡੀ ਕੁ ਗੱਲ ਹੈ, ਚੱਕ ਦਿਆਂਗੇ ਪੱਟੇ। ਇਹ ਪਵਾਦ ਵਾਲਾ ਝੋਟਾ ਜੱਟ ਨਾਲ ਆ, ਭਰਾਵਾਂ ਦਾ ਹੌਸਲਾ ਹੀ ਬੜਾ ਹੁੰਦਾ ਯਾਰ ਵੀਰੇ।
ਮੈਂ
ਜਦੋਂ 5 ਕਰੋੜ ਲਾਉਂਦੇ ਆ, ਮੈਂ ਕਿਹਾ ਮੈਂ ਸਿੱਧਾ ਗਿਆ ਅਸੀਂ ਦੂਜਾ, ਮੈਂ ਕਿਹਾ 2.5 ਮੇਰਾ 2.5 ਤੇਰਾ, ਠੀਕ ਆ। ਆਹ ਤਾਂ ਹੁਣ ਅੱਗੇ ਨੇ, ਮੈਂ ਕਿਹਾ ਭਾਊ ਹੁਣ, ਮੈਂ ਕਿਹਾ ਹੁਣ, ਕਹਿੰਦਾ ਹੁਣ ਕੀ, ਫਿਰ 2.5 ਤੇਰਾ 2.5 ਮੇਰਾ। ਜਿਹੜੇ ਵੱਜਦੇ ਰਹਿਣ 6 ਮਹੀਨੇ ਤੱਕ ਮਾਇਆ ਨਾ ਪਤਾ ਨਹੀਂ, ਮੈਂ ਬਖਸ਼ ਯਾਰ ਆਪੇ ਆਈ ਜਾਣੀ ਆ, ਮਾਇਆ ਮੂਇਆ ਦੀ ਫਿਕਰ ਨਹੀਂ।
ਆਏ ਹਾਏ,
ਅੱਜ ਨਾ ਬੋਲੇ ਫਿਰ ਫਟੇ ਲਾਹਨਤ ਤੇ ਸਾਡੇ ਤੇ।
ਫੇਰ ਕਦੋਂ ਬੋਲੂੰਗਾ?
ਕੀ ਕਰਨਾ ਸੀ ਗਾਇਕੀ ਦਾ ਲੀਕ ਬਾਤ ਹੀ ਆ।
ਆਏ ਹਾਏ,
ਮੈਂ ਰੱਬ ਨੂੰ ਇੱਕੋ ਅਰਦਾਸ ਕਰਦਾ, ਰੱਬਾ ਮੇਰੀ ਜਿਹੜੀ ਉਹ ਲੀਕ ਵਾਹੀ ਨਾ, ਦਾਨ ਵਾਲੀ ਲੀਕ ਸਭ ਤੋਂ ਛੋਟੀ ਹੋਵੇ। ਵੀ ਮੈਂ ਤਾਂ ਕੁਝ ਵੀ ਨਹੀਂ ਦਾਨ ਕੀਤਾ ਵੀਰੇ, ਕੁਝ ਵੀ ਨਹੀਂ ਹੈ, ਸੱਚੀ ਕੁਝ ਨਹੀਂ ਹੈ ਯਾਰ। ਭਾਊ ਜੀ ਆਪਾਂ ਤਾਂ 100 ਕਰੋੜ ਦੇਣਾ ਸੀ, ਕੋਈ ਨਹੀਂ ਬਾਬਾ ਉਹ ਵੀ ਕਾਤ ਬਖਸ਼ੂਗਾ।
ਅਸੀਂ ਕਹਿੰਦੇ ਨਜ਼ਰ ਆਏ ਵੀ ਸਾਡਾ ਇੱਕ ਪਲਾਟ ਵਿਕ ਜੇ, ਕੋਈ ਗੱਲ ਨਹੀਂ, ਪਰ ਲੋਕਾਂ ਨੂੰ ਨਹੀਂ ਮਰਨ ਦਿੰਦੇ।
ਉਹ ਵੀਰੇ ਲਾਵਾਂਗੇ ਜਿਵੇਂ ਤੁਸੀਂ ਦੇਖੀ ਚੱਲੋ, ਬਾਬਾ ਚੜ੍ਹਦੀ ਕਲਾ। ਆਪਣੀ ਮਾਰਸ਼ਲ ਕੌਮ ਆ ਯਾਰ, ਯੋਧੇ ਬੈਠੇ ਆ, ਉਹ ਜਿਹੜੇ ਵਲੈਤਾਂ 'ਚ ਬੈਠੇ ਆ ਝੋਟੇ, ਕੋਈ ਰੀਸ ਨਹੀਂ ਕਰ ਸਕਦਾ ਉਹਨਾਂ ਦੀ। ਉਹ ਮੈਂ ਤਾਂ ਸ਼ੁਰੂ ਤੋਂ ਹੀ ਐਵੇਂ ਆ, ਮੇਰੇ ਯਾਰ ਦੋਸਤ 20-20 ਸਾਲਾਂ ਦੇ ਮੇਰੇ ਨਾਲ ਕਿਉਂ ਨੇ, ਉਹਨਾਂ ਨੂੰ ਪਤਾ ਭਾਊ ਚੀਜ਼ ਕੀ ਆ। ਮੈਂ ਤਾਂ ਬਾਬੇ ਤੇ ਵਿਸ਼ਵਾਸ ਹੀ ਇੰਨਾ ਹੈ, ਕਹਿੰਦਾ ਨਾ ਬੁੱਝ ਦੇ ਦੀਵੇ ਬਲਦੇ ਵੇਖੇ, ਚੜ੍ਹਦੇ ਸੂਰਜ ਢਲਦੇ ਵੇਖੇ, ਲੋਕੀ ਕਹਿੰਦੇ ਮਨਕੀਰਤ ਸਿਆਂ ਤੇਰੀ ਦਾਲ ਨਹੀਂ ਗਲਣੀ, ਮੈਂ ਤਾਂ ਪੱਥਰ ਗਲਦੇ ਵੇਖੇ।
ਢਲਦੇ ਵੇਖੇ, ਪੱਥਰ ਗਲਦੇ ਵੇਖੇ।
ਪੱਥਰ ਗੱਲ ਦੇ ਵੇਖੇ।
ਮੈਨੂੰ ਹੁਣ ਇਹ ਚੀਜ਼ ਦਾ ਚੱਸ ਪੈ ਗਿਆ ਲੋਕਾਂ ਦੀ ਮਦਦ ਕਰਨ ਦਾ ਯਾਰ, ਅਸੀਸਾਂ ਮਿਲਦੀਆਂ ਕੋਈ। ਮੈਂ ਬਹੁਤ ਇਮੋਸ਼ਨਲ ਬੰਦਾ, ਮੈਂ ਜਿੱਦਣ ਸੇਵਾ ਕਰਕੇ ਹੁਣ ਆਇਆ, ਉਹਦੇ ਨਾਲ ਵਾਈਫ ਤੇ ਬੱਚੇ ਗਏ ਹੋਏ ਨੇ ਉਹਦੇ ਨਾਨਕੇ। ਬਾਈ ਜੀ ਮੈਂ 1 ਵਜੇ ਤੋਂ ਲੈ ਕੇ 7 ਵਜੇ ਤੱਕ ਭੁੱਬਾਂ ਮਾਰ ਮਾਰ ਰੋਇਆ, ਉਹ ਚੀਜ਼ਾਂ ਯਾਦ ਕਰ ਕਰ ਵੀ ਯਾਰ ਆਪਾਂ ਤਾਂ ਇੱਥੇ ਮਹਿਲ ਮਨਾਰਿਆਂ 'ਚ ਬੈਠੇ ਆ ਯਾਰ, ਲਾਈਟ ਨਹੀਂ ਸੀ ਹੈਗੀ ਉੱਥੇ ਯਾਰ।
ਜਿਹੜੇ ਆਪਾਂ ਨੂੰ ਫੋਲੋ ਕਰਦੇ ਆ, ਠੀਕ ਹੈ, ਉਹਨਾਂ ਨੇ ਕਹਿਣਾ ਯਾਰ ਵੀ ਬਾਈ ਗਰਾਊਂਡੇ ਵੜਿਆ ਹੋਇਆ ਤੇ ਸਾਡੇ ਸੱਪ ਲੜ ਗਿਆ, ਵੀ ਅਸੀਂ ਵੀ ਚੱਲੀਏ। ਮੇਰਾ ਸੁਪਨਾ ਹੈ ਵੀ ਮੈਨੂੰ ਵੇਖ ਕੇ ਇਹ ਲੋਕੀ ਕੈਨੇਡਾ ਅਮਰੀਕਾ ਤੋਂ ਟਿਕਟਾਂ ਕਰਾਉਣ, ਜਿਹੜਾ ਕੋਈ ਜੋਬ ਵਾਲਾ ਜੋਬ ਛੱਡੇ ਯਾਰ, ਮਹੀਨੇ ਦੀਆਂ ਛੁੱਟੀਆਂ ਲੈ ਕੇ ਵੀ ਲੋਕਾਂ ਨਾਲ ਯਾਰ ਆਪਾਂ ਆਪਦੇ ਲੋਕਾਂ ਨਾਲ ਖੜਨਾ, ਕਿਉਂਕਿ ਸਾਡੇ ਲੋਕਾਂ ਨੇ ਹੀ ਸਾਡੀ ਔਕਾਤ ਬਣਾਈ ਆ, ਨਹੀਂ ਤਾਂ ਐ ਉਹਦਾ ਕੁੱਤੀ ਨਹੀਂ ਪੁੱਛਣੀ ਸੀ ਯਾਰ।
ਵੀ ਪੰਜਾਬ ਨੂੰ ਖੜਾ ਕਰਨਾ ਦੁਬਾਰਾ।
ਹੱਕ ਨਾਲ ਕਵਾਂਗੇ, ਠੋਕ ਕੇ ਕਵਾਂਗੇ, ਕਿਉਂਕਿ ਸਾਡੇ ਪੰਜਾਬ ਨੇ ਉਹਨਾਂ ਨੂੰ ਇੱਥੇ ਪਹੁੰਚਾਇਆ। ਮੈਂ ਕਿਹਾ ਵੀ ਉਹ ਜੱਟ ਨੇ ਮੰਨੀ ਵੀ ਯਾਰ, ਉਹ ਜੱਟ ਨੇ ਐਡਾ ਦਿਲ ਕਰਤਾ, ਉਹ ਕਹਿੰਦਾ ਨਾ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਠੋਕ ਕੇ ਕਹਿੰਦਾ ਵੀ 6 ਮਹੀਨੇ ਅਸੀਂ ਕਿਸ਼ਤ ਨਹੀਂ ਲੈਂਦੇ, 6 ਮਹੀਨੇ ਅਸੀਂ ਵਿਆਜ ਨਹੀਂ ਲਾਉਂਦੇ। ਮੈਂ ਕਿਹਾ ਵੀ ਉਹ ਕਰਜ਼ਾ ਮਾਫ ਕਰੋ ਜਮਾਂ ਹੀ, ਵੀ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ। ਕਹਿੰਦੇ 6 ਮਹੀਨੇ ਬਾਅਦ ਵੇਖਾਂਗੇ। ਮੈਂ ਕਿਹਾ ਵੇਖਣਾ ਨਹੀਂ ਜੀ, ਜਿਹੜੇ ਵਚਨ ਹੋ ਗਏ ਫੁੱਲ ਚੜਾਇਓ। ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ। ਤੇ ਪਰਿਵਾਰ ਕਿਆ ਦੱਸਾਂ ਯਾਰ, ਉਹ ਸਾਡੇ ਵਾਲੇ ਤਾਂ ਐਂ ਦੇ ਯੋਧੇ ਵਾਲਾ ਕਹਿੰਦੇ ਉਹਨਾਂ ਨੂੰ ਮੇਰੇ ਤੇ ਮਾਣ ਹੀ ਬੜਾ ਹੈ, ਕਹਿੰਦਾ ਸਾਰਾ ਕੁਝ ਵੇਚ ਵੱਟ ਦੇ, ਤੂੰ ਤਾਂ ਕਹਿੰਦਾ ਤੈਨੂੰ ਜੰਗਲ 'ਚ ਸੁੱਟ ਲਊ, ਤੂੰ ਤਾਂ ਉਹਨੂੰ ਹਰਾ ਕਰ ਦੇਗਾ। ਆਹ ਐਨਰਜੀ ਨਹੀਂ ਵੇਖੀ, ਐਂ ਲੱਗਦਾ ਨਹੀਂ ਵੀ ਹੁਣ ਯੁੱਧ ਤੇ ਚੱਲੀਏ। ਆਪਾਂ ਦਾ ਬੰਦਾ ਇੰਸਪਾਇਰ ਕਰ ਦਈਦਾ ਆਪਾਂ ਦਾ ਬਈ ਜੀ।
ਪੋਜ਼ਿਟਿਵ ਐਨਰਜੀ ਬਹੁਤ ਹੈਗੀ।
ਆਪਾਂ ਕਿਉਂ ਯਾਰ ਕਿਸੇ ਦਾ ਸਾਥ ਦੇ ਲਿਆ ਯਾਰ, ਕਿਸੇ ਦਾ ਦੇਣਾ ਨਹੀਂ, ਠੀਕ ਆ, ਜ਼ਿੰਦਗੀ 'ਚ ਸਾਫ਼ ਹੈ, ਕਿਸੇ ਦਾ ਠੱਗੀ ਨਹੀਂ ਮਾਰੀ, ਕਿਸੇ ਦਾ ਕੋਈ ਨਹੀਂ, ਜੋ ਕਿਸੇ ਦਾ ਘਰ ਖਵਾਇਆ। ਮੈਂ ਤੇ ਵੱਜਦਾ ਸਿੱਧਾ, ਕਹਿੰਦੇ ਵੀ ਉੱਥੇ ਰਿਸਕ ਆ, 1000 ਬੰਦੇ ਚੋਂ ਨਿਕਲ, ਅਸੀਂ ਬਾਬਿਆਂ ਦੇ ਯਾਰ ਪੁਲ ਟੁੱਟ ਗਿਆ ਉੱਥੇ ਵੀਰੇ, 1000 ਤਾਂ ਟਰਾਲੀ ਹੋਣੀ ਆ, ਇੰਨੇ ਬੰਦੇ ਕਹਿੰਦੇ ਵਿੱਚੋਂ ਸਿਕਿਉਰਿਟੀ ਕਹਿੰਦੇ ਨਹੀਂ, ਉਹ ਮੈਂ ਕਿਹਾ ਸਿਕਿਉਰਿਟੀ ਨਾ ਜਾਵੇ, ਜੱਟ ਤਾਂ ਜਾਊਗਾ। ਮੈਂ ਨਿਕਲ ਕੇ ਭੱਜ ਗਿਆ, ਸਿਕਿਉਰਿਟੀ ਮੇਰੇ ਪਿੱਛੇ ਪਿੱਛੇ, ਬਾਬੇ ਅਸੀਂ ਘੱਟੋ ਘੱਟ 2 ਕਿਲੋਮੀਟਰ ਅੱਗੇ, ਇਹ ਸਿਕਿਉਰਿਟੀ ਕਹਿੰਦੇ ਨਿਕਲ ਨਹੀਂ ਸਕਦੀ, ਵਾਪਸ ਮੁੜੋ।
ਹਾਂ, ਕਈ ਦੌੜ ਕੇ ਗਏ।
ਮੈਂ ਕਿਹਾ ਇਹਨਾਂ ਨੇ ਸੁਣਨੀ ਤਾਂ ਹੈ ਨਹੀਂ, ਮੈਂ ਐ ਕੁਛ ਸੁੱਟਣ ਦੇ ਬਹਾਨੇ ਬਾਰੀ ਖੋਲੀ, ਮੈਂ ਭੱਜ ਪਿਆ। ਆਪਣੇ ਤੋਂ ਨਹੀਂ ਰਿਹਾ ਜਾਂਦਾ ਯਾਰ। ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ, ਸੱਤ ਵਾਰ ਕੇ ਕਹਿੰਦਾ ਭਾਣਾ ਮਿੱਠਾ ਲੱਗ ਗਿਆ ਤੇਰਾ, ਸਰਬੰਸ ਦਾ ਨਹੀਂ ਆਵੇ, ਦੇਣਾ ਕੌਣ ਦੇਊਗਾ ਤੇਰਾ।
ਚਰਚਿਤ ਉਹ ਨਾਮ ਇਸ ਕਰਕੇ ਕਿ ਪੈਸਾ ਹੜ੍ਹ ਪੀੜਤਾਂ ਦੇ ਲਈ ਮੀਂਹ ਦੇ ਵਾਂਗ ਵਰਾਇਆ। ਬਾਈ Mankirat Aulakh ਹੋਰੀਂ, ਬਾਈ ਹੋਰਾਂ ਦੀ ਟੀਮ, ਬਾਈ ਸਿਮਰਨ ਹੁੰਦਲ ਹੋਰੀਂ, ਬਾਈ ਹੋਰੀਂ ਅੱਜ ਸਾਡੇ ਨਾਲ ਨੇ, ਗੱਲਬਾਤ ਬਾਈ ਹੋਰਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵਧਾਂਗੇ। ਬਾਈ ਜੀ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਲਾਮ ਸਲੂਟ ਤੁਹਾਡੀ ਟੀਮ ਨੂੰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਾਈ ਤੁਸੀਂ ਪੰਜਾਬੀਆਂ ਦੇ ਨਾਲ, ਹੜ੍ਹ ਪੀੜਤਾਂ ਦੇ ਨਾਲ ਖੜੇ।
Thank you ਬਾਈ ਜੀ, thank you.
ਅੱਜ ਇੱਕੋ ਚਰਚਾ ਚੱਲਦੀ ਹੈ ਕਿ ਯਾਰ ਪੰਜਾਬ ਦਾ ਪੁੱਤ ਪੰਜਾਬ ਦੇ ਲਈ ਆ ਖੜਿਆ, ਤੇ ਇਹ ਨਹੀਂ ਸੋਚਿਆ ਕਿ ਯਾਰ ਮੈਂ ਪੈਸੇ ਦਾ ਕੀ ਕਰਨਾ, ਪਰ ਲੋਕਾਂ ਦੇ ਲਈ ਵਰਾਤਾ ਵੀ ਲੋਕਾਂ ਦਿੱਤਾ, ਲੋਕਾਂ ਲਈ ਵਰਾਤਾ।
ਨਹੀਂ ਵੀਰੇ, ਸਲੂਟ ਸਭ ਤੋਂ ਵੱਡਾ ਤੁਹਾਨੂੰ ਆ, ਮੀਡੀਆ ਨੂੰ ਆ।
ਜੀ
ਇਸ ਵਾਰ ਜੋ ਮੀਡੀਆ ਨੇ ਕੀਤਾ, ਠੀਕ ਆ, ਸ਼ਲਾਘਾ ਯੋਗ ਆ।
ਹੂੰ
ਮੈਂ ਕਹਿੰਦਾ ਜੀ ਪਾਣੀਆਂ 'ਚ ਹਨਾ ਆਪਦੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਤੇ ਲੋਕਾਂ ਦੀ ਹੈਲਪ ਕਰ ਰਹੇ ਨੇ ਸਾਰਾ ਕੁਝ।
ਹੂੰ
ਮੈਂ ਮੀਡੀਆ ਨੂੰ ਇਸ ਵਾਰ ਮੀਡੀਆ ਨੇ ਦਿਲ ਜਿੱਤ ਲਿਆ।
ਹੂੰ ਬਾਈ ਨੇ ਕਹਿਤਾ ਵੀ ਆਪਾਂ ਕਰਨਾ, ਆਪਦੇ ਆਪ ਨੂੰ ਨਹੀਂ ਕਦੇ ਆਇਆ ਵੀ ਯਾਰ ਇਹ ਆਪਾਂ ਕਿਵੇਂ ਕਰਾਂਗੇ ਐਡਾ ਵੱਡਾ?
ਨਹੀਂ ਨਹੀਂ ਵੀਰੇ, ਪਤਾ ਗੱਲ ਕੀ ਹੈ, ਉੱਥੇ ਗਏ ਅਸੀਂ, ਪ੍ਰੀਤ ਵਾਲਿਆਂ ਦੇ ਨਾਲ ਵੀਰੇ ਦਾ ਫੋਨ ਆਇਆ ਵੀ ਐਂ ਕਰਕੇ ਅਨਾਉਂਸਮੈਂਟ ਕਰਕੇ ਆਉਣੀ ਹੈ। ਚਲੋ ਉੱਥੇ ਜਾ ਕੇ ਹਾਲਾਤ ਦੇਖੇ। ਮੈਂ ਕਿਹਾ ਵੀਰੇ ਵੀ ਸੇਵਾ ਕਰਨੀ ਬਣਦੀ ਹੈ ਉੱਥੇ। ਚਲੋ ਕਹਿੰਦੇ ਵੀ ਆਹ ਚੀਜ਼ ਦੀ ਕਰਦੀ ਹੈ। ਮੈਂ ਕਿਹਾ ਵੀਰੇ ਕੁਛ ਨਹੀਂ ਸੇਵਾ ਕਰਨੀ, ਆਪਾਂ ਜਿੰਨੇ ਘਰ ਹੈ, ਜਿੰਨੇ ਘਰ ਲੋਕਾਂ ਦੇ ਹੜ੍ਹੇ ਆ, ਆਪਾਂ ਘਰ ਬਣਾਉਣੇ ਆ, ਕਰੋੜ, 2 ਕਰੋੜ, 3 ਕਰੋੜ। ਇਹ ਕਹਿੰਦਾ ਨਹੀਂ 3 ਨਹੀਂ, ਆਪਾਂ 5 ਕਰੋੜ ਦੇਣਾ, ਅੱਧ ਤੂੰ ਪਾ, ਅੱਧ ਮੈਂ ਪਾਉਣਾ। ਮੈਂ ਕਿਹਾ ਵੀਰੇ ਕੋਈ ਚੱਕਰ ਨਹੀਂ, ਆਪਣਾ ਭਰਾ ਵੀ ਇੱਕ ਸੇਵਾ ਕਰਦਾ, ਮੈਂ ਉਹਨੂੰ ਵੀ ਅਸੀਂ ਫੋਨ ਲਾ ਲਿਆ ਉਹਨੂੰ। ਉਹ ਕਹਿੰਦਾ ਵੀਰੇ ਜੋ ਤੁਸੀਂ ਮੇਰੇ ਹਿੱਸੇ ਲਾਉਣਾ ਲਾ ਦਿਓ, ਨਾਲ ਖੜ੍ਹਿਆ ਠੋਕ ਕੇ ਤੁਹਾਡੇ।
ਹੁਣ ਬਾਈ ਜਿਵੇਂ ਤੁਸੀਂ ਜਾਣਦੇ ਹੋਗੇ ਕਿ ਨਾ ਮਿਸਮੈਨੇਜਮੈਂਟ ਦੀ ਗੱਲ ਜਿਹੜੀ ਚੱਲਦੀ ਹੈ ਵੀ ਯਾਰ ਜਿਵੇਂ ਜੋ ਵੀ ਆ ਗਿਆ, ਬਾਈ ਹੋਰਾਂ ਨੇ ਲੱਖ ਕੱਢਿਆ, 2 ਲੱਖ ਕੱਢਿਆ, 3 ਲੱਖ ਕੱਢਿਆ, ਉਹ ਦਿੱਤਾ, ਉਹ ਚੀਜ਼ ਕਿੱਦਾਂ ਮਾਰਕ ਹੁੰਦੀ ਹੈ ਵੀ ਕਿਹੜੇ ਕਿਹੜੇ ਲੋਕਾਂ ਨੂੰ ਪੈਸਾ ਦੇਣਾ, ਕੌਣ ਕੌਣ ਆ, ਜਾਂ ਜੋ ਵੀ ਉੱਥੇ ਭੀੜ ਦੇ ਵਿੱਚ ਜੋ ਵੀ ਆਉਂਦਾ, ਉਹ ਚੀਜ਼ ਤੇ ਜ਼ਰੂਰ ਚਾਨਣਾ ਪਾਇਓ।
ਬਾਈ ਜੀ ਉੱਥੇ ਐ ਵੀ ਕੋਈ ਐ ਮਿਸਮੈਨੇਜਮੈਂਟ ਕੁਛ ਨਹੀਂ ਹੈ। ਸਾਡੇ ਆਲਰੇਡੀ ਸਾਡਾ ਜਦੋਂ ਹੋਟਲ ਚੋਂ ਨਿਕਲੇ, ਸਾਡੇ ਨਾਲ ਪ੍ਰੈਸ ਦੀਆਂ ਦੋ ਤਿੰਨ ਗੱਡੀਆਂ ਸੀ।
ਓਕੇ।
ਪ੍ਰੈਸ ਨੇ ਸਾਨੂੰ ਆਇਡੈਂਟੀਫਾਈ, ਕੁਛ ਸਾਨੂੰ ਸਾਡੇ ਭਰਾਵਾਂ ਨੇ ਸ਼ਾਰਟ ਲਿਸਟ ਕਰਤੇ ਸੀ, ਉਹੀ ਘਰ ਪ੍ਰੈਸ ਨੇ ਸਾਨੂੰ ਸ਼ਾਰਟ ਲਿਸਟ ਕਰਕੇ ਦੇ ਸੀ ਜੀ। ਕਿਉਂਕਿ ਪ੍ਰੈਸ ਦਾ ਯੋਗਦਾਨ, ਮੈਂ ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਘਰੇ ਜਾ ਕੇ, ਕਿਉਂਕਿ ਸਾਨੂੰ ਨਹੀਂ ਪਤਾ ਵੀ ਕਿਹੜੇ ਘਰ ਦਾ ਕਿੰਨਾ ਨੁਕਸਾਨ ਹੋਇਆ ਬਾਈ ਜੀ।
ਬਿਲਕੁਲ ਬਿਲਕੁਲ, ਤੁਸੀਂ ਨਵੇਂ ਹੋ।
ਤੁਹਾਨੂੰ ਵੈਸੇ ਹਾਂ, ਸਾਨੂੰ ਨਾ ਉਧਰ ਪਿੰਡਾਂ, ਹਾਂ ਗਏ ਜ਼ਰੂਰ ਏਰੀਏ 'ਚ, ਪਰ ਪਿੰਡਾਂ 'ਚ ਐ ਨਹੀਂ ਪਤਾ ਕਿੱਥੇ ਕੀ ਨੁਕਸਾਨ ਹੋਇਆ। ਸਾਨੂੰ ਪ੍ਰੈਸ ਨਾਲ ਲੈ ਕੇ ਗਈ ਹੈ।
ਹੂੰ
ਪ੍ਰੈਸ ਨੇ ਦਿਖਾਇਆ ਵੀ ਬਈ ਆਹ ਘਰ ਦਾ ਇੰਨਾ ਨੁਕਸਾਨ ਹੋਇਆ, ਇਹਨਾਂ ਦੇ ਬੱਚਾ ਨਹੀਂ ਹੈ, ਇਹਨਾਂ ਦੇ ਜਵਾਨ ਪੁੱਤ ਦੀ ਮੌਤ ਹੋਈ ਹੋਈ ਹੈ। ਉੱਥੇ ਜਿੱਥੇ ਲੋੜਵੰਦ ਸੀਗੇ ਉੱਥੇ ਅਸੀਂ ਜਦੋਂ ਚਲੋ ਪਿੰਡ 'ਚ ਚਲੇ ਗਏ, ਉਦੋਂ ਬਜ਼ੁਰਗ ਕੋਈ ਸੀਗੇ ਜਿਹੜਾ 20-50 ਹਜ਼ਾਰ, ਉਹ ਤਾਂ ਚਲੋ ਜੀ ਹੁਣ ਜੋ ਬਜ਼ੁਰਗ ਆ ਗਿਆ ਉਹਨਾਂ ਦੇ ਘਰੇ, ਚਲੋ ਘਰ ਠੀਕ ਨੇ ਉਹਨਾਂ ਦੇ, ਪਰ ਉਹਨਾਂ ਦੇ ਰਹਿਣ ਜੋਗਾ ਕੋਈ ਬੈੱਡ ਨਹੀਂ, ਕੋਈ ਕੱਪੜਾ ਨਹੀਂ, ਲੀੜਾ ਨਹੀਂ, ਪਾਣੀ ਖੜਿਆ।
ਹੂੰ ਹੂੰ
ਉਹ ਚੀਜ਼ ਵਾਸਤੇ ਅਸੀਂ ਕਿਸੇ ਨੂੰ ਬੈੱਡਾਂ ਵਾਸਤੇ ਕਿਸੇ ਨੂੰ, ਚਲੋ ਜੋ ਰੱਬ ਨੇ ਜੋ ਜਿੰਨੇ ਕੁ ਜੋਗੇ ਹੈਗੇ ਆ ਉਨੀ ਕੁ ਅਸੀਂ ਸੇਵਾ ਕਰੀ ਹੈ।
ਹੂੰ ਹੂੰ ਹੂੰ
ਚਲੋ ਦੇਣੇ ਵਾਲਾ ਤਾਂ ਕੌਣ ਹੈ ਕਿਸੇ ਨੂੰ, ਬਸ ਉਨਾ ਕੁ ਅਸੀਂ ਕਰਦੇ ਰਹੇ ਹਾਂ।
ਬਿਲਕੁਲ।
ਬਾਕੀ ਜਿਹੜੇ ਘਰਾਂ ਨੂੰ ਅਸੀਂ ਡਿਊਟੀ ਲਾਈ ਉਹ ਅਸੀਂ ਪ੍ਰੋਪਰ ਅਸੀਂ ਸ਼ਾਰਟ ਲਿਸਟ ਕਰਕੇ, ਜਿੱਦਾਂ ਅਸੀਂ 40 ਘਰ ਹੈ ਬਾਈ, ਉੱਥੇ ਕੋਈ ਐ ਨਹੀਂ, ਹਜੇ ਤਾਂ ਅਸੀਂ ਜਾ ਕੇ ਸਿਰਫ ਸ਼ੁਰੂ ਕਰਨੇ ਵਾਸਤੇ ਅਸੀਂ ਜਾ ਕੇ ਜਿਹਨੂੰ ਲੱਖ ਲੱਖ 2-2 ਲੱਖ ਕੇ ਪਾਇਆ ਉਹ ਦੇ ਕੇ ਆਏ ਆ।
ਹੂੰ
ਉਹ ਸਿਰਫ ਸ਼ੁਰੂਆਤ ਹੈ ਵੀ ਤੁਸੀਂ ਘਰ ਸ਼ੁਰੂ ਕਰੋ।
ਅੱਛਾ, ਮਤਲਬ ਅੱਛਾ
ਸਰਪੰਚਾਂ ਦੀ ਡਿਊਟੀ ਲਾ ਕੇ ਆਏ ਆ ਵੀ ਜਦੋਂ ਕੰਮ ਤੁਹਾਡਾ ਸ਼ੁਰੂ ਹੋ ਗਿਆ ਫਿਰ ਪਹੁੰਚਦੇ ਕਰਾਂਗੇ, ਜੋ ਜਿੰਨੇ ਕੁ ਜੋਗੇ ਹੈ ਤੁਹਾਡੇ ਨਾਲ ਖੜੇ ਆ।
ਅੱਛਾ, ਮਤਲਬ ਇਹ ਆ ਵੀ ਉਹ ਘਰ ਨੂੰ ਇਹ ਨਹੀਂ ਵੀ 1 ਲੱਖ 2 ਲੱਖ ਮਿਲ ਗਿਆ, ਵੀ ਉਹਨੂੰ ਐਂਡ ਤੱਕ ਵੀ ਤੁਸੀਂ ਉਹਨੂੰ ਪੂਰਾ ਬਣਾ, ਜਿੰਨੇ ਜੋਗੇ ਉਹ ਸੀਗੇ ਉਹਨੇ ਪਹਿਲਾਂ ਸਰਕਾਰ।
ਨਹੀਂ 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 ਨਹੀਂ, ਐਂਡ ਤੱਕ ਤੁਸੀਂ ਸ਼ੁਰੂ, ਹਾਂ ਹਾਂ, ਵੀ ਜੋ ਤੁਹਾਡਾ ਨੁਕਸਾਨ ਹੋਇਆ ਤੁਸੀਂ ਸ਼ੁਰੂ ਕਰੋ, ਤੁਹਾਡੇ ਨਾਲ ਖੜੇ ਆ, ਤੁਹਾਡਾ ਪਹੁੰਚਦਾ ਕਰਾਂਗੇ।
ਹੂੰ
ਜਿੰਨੇ ਵੀ ਉੱਥੇ ਬਕਾਇਦਾ ਉੱਥੇ ਉਹ ਪਿੰਡ ਦਾ ਸਰਪੰਚ ਸੀਗਾ, ਸਰਪੰਚਾਂ ਦੀ ਡਿਊਟੀ ਲਾਈ ਵੀ ਤੁਸੀਂ ਬਈ ਜੀ ਨਾਲ ਹੋ ਕੇ ਕੰਮ ਕਰਾਉਣਾ ਬਕਾਇਦਾ।
ਹੂੰ ਹੂੰ
ਤਾਂ ਹੀ ਅਸੀਂ ਕੋਈ ਸੰਸਥਾ ਨੂੰ, ਚਲੋ ਅਸੀਂ ਜਿੱਦਣ ਅਸੀਂ ਪੈਸਿਆਂ ਦਾ ਐਲਾਨ ਕਰਿਆ, ਮੱਕੜ ਸਾਹਿਬ ਸਾਨੂੰ ਮਿਲਣ ਆਏ ਆ, ਬਾਈ ਅਮਨ ਸੀਗਾ ਨਾਲ।
ਹੂੰ ਹੂੰ ਹੂੰ
ਮੱਕੜ ਸਾਹਿਬ ਦੀ ਅਸੀਂ ਜੋ ਉਹ ਤੋਂ ਪਹਿਲਾਂ ਨਾ, ਅਸੀਂ ਜਦੋਂ ਆ ਜਾਣੇ ਤੋਂ ਪਹਿਲਾਂ ਪ੍ਰੀਤ ਵਾਲਿਆਂ ਤੋਂ ਮੈਂ ਵੀਰਾ ਅਸੀਂ ਉਰੇ ਬੈਠੇ, ਮੇਰੇ ਪਿੰਡੋਂ, ਮੈਂ ਚੱਪੜਚਿੜੀ ਤੋਂ, ਵਾਈਫ ਮੇਰੀ ਸਰਪੰਚ ਹੈ।
ਜੀ।
ਫੋਨ ਆ ਗਿਆ ਮੁੰਡਿਆਂ ਦਾ ਵੀ ਵੀਰੇ ਉੱਥੋਂ ਸਮਾਨ ਲੈ ਕੇ ਜਾਣਾ। ਮੈਂ ਕਿਹਾ ਯਾਰ ਜਿੰਨਾ ਤੁਸੀਂ ਇਕੱਠਾ ਕਰਨਾ ਕਰ ਲਓ, ਜਿੰਨਾ ਘਟ ਗਿਆ ਦੱਸ ਦਿਓ। ਚਲੋ ਮੈਂ ਉਰੋਂ ਕਰਕੇ ਪੰਜ ਸੱਤ ਟਰਾਲੀਆਂ ਮੈਂ ਔਰ ਮਨੀ ਨੇ ਕਰਕੇ, ਮੱਕੜ ਸਾਹਿਬ ਦੀ ਇੰਟਰਵਿਊ ਆ ਗਈ। ਅਸੀਂ ਮੱਕੜ ਸਾਹਿਬ ਦਾ ਪੇਜ ਫੋਲੋ ਕਰਿਆ ਹੋਇਆ, ਉਹ ਆ ਗਿਆ ਵੀ ਸਾਨੂੰ ਆਹ ਚੀਜ਼ ਜ਼ਰੂਰੀ ਚਾਹੀਦੀ, ਅਰਜੈਂਟ ਹੈ, ਅਰਜੈਂਟ ਲਿਖਿਆ ਹੋਇਆ ਸੀ। ਅਸੀਂ ਉਹ ਚੀਜ਼ਾਂ ਕਰਕੇ ਉੱਥੇ ਕਹਿ ਤਾ ਵੀ ਆਹ ਮੱਕੜ ਸਾਹਿਬ ਨੂੰ ਫੋਨ ਕਰ ਲਿਓ ਉੱਥੇ ਜਿਹੜੇ ਉਹ, ਕਿਉਂਕਿ ਬਾਈ ਜੀ ਪੱਤਰਕਾਰਾਂ ਨੂੰ ਜ਼ਿਆਦਾ ਪਤਾ, ਸਾਨੂੰ ਨਹੀਂ ਪਤਾ। ਵੀ ਉੱਥੇ ਵੰਡ ਦਿਓ। ਹਾਂ, ਗਰਾਊਂਡ ਤੇ ਵੀ ਉੱਥੇ ਉੱਥੇ ਉਹ ਜਿਹੜੇ ਪਿੰਡਾਂ 'ਚ ਕਹਿਣਗੇ ਉੱਥੇ ਪਹੁੰਚਾ ਦਿਓ।
ਹਾਂ।
ਅਸੀਂ ਤਾਂ ਆਹ ਸੇਵਾ ਕਰੀ ਸੀ ਉਦੋਂ, ਜਦੋਂ ਪ੍ਰੀਤ ਵਾਲੇ, ਮੇਨ ਕ੍ਰੈਡਿਟ ਪ੍ਰੀਤ ਵਾਲੇ ਸਾਨੂੰ ਲੈ ਕੇ ਗਏ ਉੱਥੇ। ਚਲੋ ਉੱਥੇ ਅਸੀਂ ਹਾਲਾਤ ਦੇਖੇ, ਅਸੀਂ ਅਨਾਉਂਸਮੈਂਟ ਕਰਤੀ, ਮੱਕੜ ਸਾਹਿਬ ਸਾਨੂੰ ਮਿਲਣ ਆ ਗਏ ਉੱਥੇ। ਅਮਨ ਵੀਰਾ ਕਹਿੰਦਾ, ਮੈਂ ਕਿਹਾ ਬਾਈ ਜੀ ਬਹੁਤ ਸਥਿਤੀ ਮਾੜੀ ਹੈ। ਅਮਨ ਵੀਰਾ ਕਹਿੰਦਾ ਵੀ ਉੱਥੇ ਅੰਦਰੋਂ ਘਰ ਦੇ ਵੀ ਲੋਕ ਆਪਣਾ ਘਰ ਸੈੱਟ ਕਰਨਗੇ ਕਿ ਜ਼ਮੀਨਾਂ ਸੈੱਟ ਕਰਨਗੇ? ਵੀ ਲੋਕਾਂ ਦੇ ਇੰਨਾ ਇੰਨਾ ਗਾਰਾ ਪਿਆ, ਪ੍ਰੈਸ਼ਰ ਗੱਲ ਢੋਣਾ, ਵੀ ਸਾਨੂੰ ਟਰੈਕਟਰਾਂ ਦੀ ਕਮੀ ਹੈ। ਚਲੋ ਜਦੋਂ ਟਰੈਕਟਰਾਂ ਦੀ ਕਮੀ ਹੈ, ਟਰੈਕਟਰਾਂ ਦਾ ਹੋਇਆ ਵੀ ਅਸੀਂ ਕਿਹਾ ਵੀ ਦੱਸੋ, ਕਹਿੰਦੇ ਤੁਸੀਂ ਜਿੰਨਾ, ਅਸੀਂ ਕਿਹਾ ਵੀ ਤੁਸੀਂ ਆਪਣੇ ਮੂੰਹ, ਕਹਿੰਦੇ ਸਾਨੂੰ ਤਾਂ ਚਾਹੇ 100 ਦੇ ਦਿਓ। ਮੈਂ ਚਲੋ, ਮੈਂ ਕਿਹਾ 1 ਮਿੰਟ ਖੜੋ। ਚਲੋ ਅਸੀਂ ਆਪਣੇ, ਮੈਂ ਵੀ ਸਰਕਲ 'ਚ ਗੱਲ ਕਰੀ, ਉਹ ਕਹਿੰਦੇ ਦੇ। ਮੈਂ ਵੀਰੇ ਨੂੰ
ਅੱਛਾ, ਉਹਨਾਂ ਨੇ 100 ਟਰੈਕਟਰ ਮੰਗੇ, ਤੁਸੀਂ ਕਿਹਾ ਵੀ ਦਿੱਤੇ?
ਦਿੱਤੇ। ਮੈਂ ਕੋਈ ਗੱਲ ਨਹੀਂ, ਚਲੋ ਪੰਜਾਬ ਦੇ ਉੱਪਰ ਨੂੰ ਥੋੜ੍ਹੀ ਆ, ਚਲੋ ਵੀਰੇ ਦੀ ਵੀ ਹੱਲਾਸ਼ੇਰੀ ਹੈ, ਬਾਕੀ ਅਸੀਂ ਬੈਠੇ ਹਾਂ ਜੀ, ਮੈਂ, ਮੇਰਾ ਭਰਾ ਏ ਰੂਪਾ, ਅਸੀਂ ਕਿਹਾ ਵੀ ਠੋਕ ਕੇ ਪੰਜਾਬ ਨਾਲ ਖੜ੍ਹੇ ਹਾਂ। ਕਹਿੰਦੇ ਵੀ ਜਾਂ ਤਾਂ ਤੁਸੀਂ ਵੰਡ ਦਿਓ ਜਾਂ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਅਸੀਂ ਆ ਕੇ ਫਿਰ ਸਲਾਹ ਕਰੀ, 10 ਟਰੈਕਟਰ ਗਲੋਬਲ ਵਾਲਿਆਂ ਨੂੰ। ਹੁਣ ਉੱਥੇ ਅਸੀਂ ਸੰਤ ਸੀਗੇ ਉੱਥੇ ਜਿਨ੍ਹਾਂ ਨੇ ਬੰਨ੍ਹ ਲਾਇਆ, ਉੱਥੇ ਅਸੀਂ ਡੀਜ਼ਲ ਦੀ ਸੇਵਾ ਕਰਕੇ ਆਏ। ਚਲੋ ਡੀਜ਼ਲ ਦੇ ਕੇ ਆਏ 10,000 ਲੀਟਰ, ਬਾਕੀ ਉਹਨਾਂ ਨੂੰ ਟਰੈਕਟਰ ਕਹਿ ਕੇ ਆਏ 10 ਟਰੈਕਟਰ। ਚਲੋ ਜਿੰਨੇ ਕੁ ਜੋਗੇ ਹਰੇਕ ਸਾਨੂੰ ਐਂ ਵੀ ਹੁਣ ਅੱਜ ਸਵੇਰੇ ਇੱਕ ਅਸੀਂ ਬੈਠੇ ਗੱਲ ਕਰੀ ਹੈ ਵੀ ਅਸੀਂ ਪਿੰਡਾਂ 'ਚ ਵੀ ਜਿਹਨਾਂ ਲੋਕਾਂ ਦਾ, ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਉਹ ਕੁਛ ਅਸੀਂ ਉੱਥੇ ਪ੍ਰਸ਼ਾਸਨ ਨੂੰ ਕਹਿ ਕੇ ਘਰ ਸ਼ਾਰਟ ਲਿਸਟ ਕਰਾ ਕੇ ਅਸੀਂ ਟਰੈਕਟਰ ਉਹਨਾਂ ਨੂੰ ਵੀ ਦਈਏ। ਸਾਡਾ ਆ ਵੀ ਜਿਹੜੇ ਆਪਣਾ ਜਿਹੜੇ ਘਰਾਂ ਦੇ ਟਰੈਕਟਰਾਂ ਦਾ ਨੁਕਸਾਨ ਹੋਇਆ ਵੀ ਸੰਦ ਰੁੜ੍ਹ ਗਏ ਸਾਰੇ, ਉਹ ਹੈ ਅਸੀਂ ਸਾਡੀ ਸਲਾਹ ਕੁਛ ਸੰਸਥਾ ਨੂੰ ਦੇ ਕੇ ਬਾਅਦ 'ਚ ਵੀ ਇਹਨਾਂ ਨੂੰ ਦਈਏ ਆਪਣਾ ਜ਼ਿਮੀਂਦਾਰਾਂ ਨੂੰ।
ਜਿਹੜੇ ਹੁਣ 10 ਟਰੈਕਟਰ ਗਏ ਨੇ, ਉਹ ਘਰਾਂ ਤੱਕ
ਨਾ, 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 ਨਹੀਂ, ਉਹ ਸੰਸਥਾ ਨੂੰ ਦਏ ਆ। ਹੁਣ ਸਾਡੇ ਅਗਲੇ ਸੋਮਵਾਰ, ਮੰਗਲਵਾਰ ਹਾਂ, ਉਹ ਸੰਸਥਾ ਦੇ ਨਾਂ ਹੀ ਕਰਾਉਣੇ ਪੈਂਦੇ, ਜਦੋਂ ਕੰਪਨੀ ਚੋਂ ਨਿਕਲਦਾ ਉਹ ਬਿੱਲ ਕਰਾਉਣਾ ਪੈਂਦਾ।
ਸੰਸਥਾ ਦਾ ਜ਼ਿੰਮਾ ਲਾਇਆ ਵੀ ਤੁਸੀਂ
ਉਹ ਬਿੱਲ ਫਿਰ ਅਸੀਂ ਸੰਸਥਾ ਦਾ ਕਰਾਤਾ, ਸਾਨੂੰ ਨੌਲੇਜ ਨਹੀਂ ਬਾਈ ਜੀ ਇੰਨੀ। ਅਸੀਂ ਤਾਂ ਚਲੋ ਪੈਸਾ ਦੇ ਸਕਦੇ ਹਾਂ, ਅਸੀਂ ਚੀਜ਼ ਦੇ ਸਕਦੇ। ਸਾਨੂੰ ਜਦੋਂ ਉਹ ਕਹਿੰਦੇ ਵੀ ਕਿਹਦੇ ਨਾਂ ਕਰਾਈਏ, ਉਹ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਹੱਥਾਂ ਪੈਰਾਂ ਦੀ ਪਈ ਗਈ, ਅਸੀਂ ਨਾਂ ਕਿਹਦੇ ਕਰਾਉਣੇ ਆ। ਚਲੋ ਉਹ ਤਾਂ ਫਿਰ ਉਹ ਬਾਈ ਜੀ ਨੇ ਕਹਿੰਦੇ ਸਾਡੇ ਗਲੋਬਲ ਸਿੱਖ ਦੇ ਨਾਂ ਕਰਾ ਦਿਓ। ਹੁਣ ਚਲੋ ਹੁਣ ਅਗਲੇ ਮੰਗਲਵਾਰ ਅਸੀਂ 25 ਟਰੈਕਟਰ ਭੇਜਣੇ ਆ, ਉਹਦੇ ਚੋਂ ਪੰਜ ਕਿਤੇ ਸੰਤਾਂ ਦੇ ਚਲੇ ਗਏ, ਕੁਛ ਐਂ। ਇਹ ਲਾਟ ਤਾਂ ਅਸੀਂ ਚਲੋ ਬੁੱਕ ਕਰਤਾ ਵੀ ਕਿੱਥੇ ਕਿੱਥੇ ਜਾਣਾ। ਜਿਹੜਾ ਅਗਲਾ ਲਾਟ 25 ਦਾ ਜਾਣਾ, ਉਹ ਅਸੀਂ ਐਂ ਵੀ ਕੁਛ ਤਾਂ ਅਸੀਂ ਪਿੰਡਾਂ ਨੂੰ ਦੇਵਾਂਗੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਪਿੰਡ ਦੀ ਪੰਚਾਇਤ ਨੂੰ।
ਸੁਸਾਇਟੀਆਂ ਜਾਂ ਪੰਚਾਇਤ?
ਨਾ, ਹਾਂ ਜੀ, ਸੁਸਾਇਟੀ ਲਾ ਲਓ, ਪੰਚਾਇਤ ਲਾ ਲਓ, ਹਾਂ। ਉਹ ਅਸੀਂ ਇੱਕ ਪਿੰਡ ਦੀ ਪੰਚਾਇਤ ਆ, ਉਹ ਜਿਹੜੇ ਪਿੰਡ ਜ਼ਿਆਦਾ ਨੁਕਸਾਨ ਹੋਇਆ, ਪੰਚਾਇਤ ਨੂੰ ਦੋ ਟਰੈਕਟਰ ਪਿੰਡ ਦੀ ਪੰਚਾਇਤ ਦੇ ਨਾਂ, ਵੀ ਪਿੰਡ 'ਚ ਕੋਈ ਵੀ ਵਰਤੇ। ਉਹ ਏਦਾਂ ਅਸੀਂ ਕਰਕੇ ਐਂ ਕਰਨ ਲੱਗੇ ਹਾਂ ਬਾਈ ਜੀ, ਕਿਉਂਕਿ ਕੁਛ ਨਾ ਵੀ ਵੀ ਆਮ ਜਨਤਾ ਨੂੰ ਫਾਇਦਾ ਹੋਵੇ। ਦੇਖੋ ਬਾਈ ਜੀ, ਉੱਥੇ ਲੋਕ ਵੀਰੇ ਦੀ ID ਥੱਲੇ ਵੀ ਤੁਸੀਂ ਭਗਵੰਤ ਮਾਨ ਦੇ ਉਹਦੇ ਸੋਲੇ ਗਾਮਨੇ ਉਹਦੇ।
ਹਾਂ, ਇਹ ਚੱਲ ਰਹੀ ਵੀ ਸਰਕਾਰ ਦਾ ਭੇਜਿਆ ਜਾਂ ਇਹ ਚੀਜ਼ ਚੱਲਦੀ ਹੈ।
ਇਹ ਦੇਖੋ ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਤਾਂ ਸੇਵਾ ਕਰਨ ਗਏ, ਨਾ ਸਾਨੂੰ ਕਿਸੇ ਦਾ ਵੀ ਕੋਈ ਅਕਾਲੀ ਹੈ, ਨਾ ਉੱਥੇ ਕਾਂਗਰਸੀ ਹੈ, ਨਾ ਕੋਈ ਉੱਥੇ ਆਪ ਵਾਲਾ। ਦੇਖੋ ਜੀ, ਅਸੀਂ ਤਾਂ ਜਿਹਨੂੰ ਲੋੜਵੰਦ ਅਸੀਂ ਉਹਨੂੰ ਸੇਵਾ ਕਰੀ ਹੈ, ਨਾ ਅਸੀਂ ਸਿਆਸਤ ਅੱਜ ਕਰੀਏ ਨਾ ਕਰੀਏ ਕੱਲ੍ਹ।
ਬਿਲਕੁਲ। ਚਲੋ।
ਹਾਂ ਠੀਕ ਹੈ, ਅੱਜ ਸਾਨੂੰ ਕੋਈ ਲੋੜ ਹੈ, ਅੱਜ ਸਾਡੇ CM ਕੌਣ ਹੈ? ਜੇ ਤਾਂ ਦੇਖੋ ਬਾਦਲ ਸਾਹਿਬ ਹੁੰਦੇ ਸੀ, ਬਾਦਲ ਸਾਹਿਬ ਨੂੰ ਕਹਿੰਦੇ, ਕੈਪਟਨ ਅਮਰਿੰਦਰ ਹੁੰਦਾ ਸੀ, ਕੈਪਟਨ ਅਮਰਿੰਦਰ ਨੂੰ ਕਹਿੰਦੇ।
ਹਾਂ।
ਹੁਣ ਉੱਥੇ ਹੈ ਭਗਵੰਤ ਮਾਨ, CM Bhagwant Mann ਸਾਹਿਬ, ਉਹਨਾਂ ਅਸੀਂ ਭਗਵੰਤ ਮਾਨ ਸਾਹਿਬ ਨੂੰ ਹੀ ਕਹਿਣਾ।
ਹੂੰ।
ਉਦੋਂ ਫਿਰ ਆਪਾਂ ਹੁਣ ਚਲੋ CM ਆਪਣੇ ਭਗਵੰਤ ਮਾਨ ਸਾਹਿਬ ਹੈ, ਹੁਣ ਅਸੀਂ ਤਾਂ ਉਹਨਾਂ ਨੂੰ ਕਹਿਣਾ।
ਹਾਂ। ਹੂੰ।
ਬਾਕੀ ਗੱਲ ਰਹੀ ਵੀਰੇ ਨੇ ਉੱਥੇ ਅਨਾਉਂਸ ਕਰਤਾ ਵੀ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਿਆ ਜਾਵੇ, ਠੀਕ ਹੈ, ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਿਆ ਜਾਵੇ।
ਹਾਂ।
ਜਦੋਂ ਉੱਥੇ ਚਲੋ ਅਨਾਉਂਸ ਕਰਿਆ, ਅੱਜ CM ਸਾਹਿਬ ਦਾ ਫੋਨ ਆਇਆ, ਉਹਨਾਂ ਨੇ ਸ਼ਾਬਾਸ਼ੀ ਦਈ, ਮੇਰੇ ਨਾਲ ਵੀ ਗੱਲ ਹੋਈ, ਵੀਰੇ ਨਾਲ ਵੀ ਗੱਲ ਹੋਈ, ਰੂਪੇ ਨਾਲ ਵੀ ਗੱਲ ਹੋਈ।
ਹੂੰ। ਹੂੰ। ਹੂੰ।
ਚਲੋ ਉਹਨਾਂ ਨੇ ਕਿਹਾ ਵੀ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਉਹ ਅਸੀਂ ਵਿਚਾਰ ਰਹੇ ਹਾਂ।
ਹਾਂ,
ਹਾਂ, ਇੱਕ ਗੱਲ ਕਹਿੰਦੇ ਅਸੀਂ ਕੈਬਨਿਟ 'ਚੋਂ ਕਰਤਾ ਵੀ 6 ਮਹੀਨੇ ਤੱਕ ਵੀ ਕੋਈ ਵੀ ਇਹਨਾਂ ਦਾ ਵੀ ਪੈਸਾ ਕਿਸ਼ਤ ਨਹੀਂ ਲਈ ਜਾਊਗੀ ਨਾ ਕੋਈ ਵਿਆਜ ਲੱਗੂਗਾ।
ਕਿਸ਼ਤ ਨਹੀਂ ਲਈ ਜਾਊਗੀ, ਕੋਈ ਵਿਆਜ ਨਹੀਂ ਲੱਗਣਾ। ਹਾਂ।
ਚਲੋ ਸਾਨੂੰ ਆਹ ਚੀਜ਼ ਦੀ ਵੀਰੇ ਨੌਲੇਜ ਨਹੀਂ ਹੈ, ਚਲੋ ਇਹ ਵੀ ਕਹਿੰਦੇ ਵੀ ਬੈਨੀਫਿਟ ਹੈ, ਵਧੀਆ ਗੱਲ ਹੈ।
ਹੂੰ। ਬੈਨੀਫਿਟ ਕਰ। ਹਾਂ ਹਾਂ।
ਬਾਕੀ ਅਸੀਂ ਅੱਜ ਵੀ ਆਹੀ ਗੱਲ ਤੇ ਅੜੇ ਵੀ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰ ਦਿਓ, ਛੋਟੇ ਜ਼ਿਮੀਂਦਾਰਾਂ ਦਾ, ਛੋਟਿਆਂ ਦਾ।
ਹੂੰ। ਤੁਸੀਂ ਇਹ ਗੱਲ ਕਹੀ ਬਾਈ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋਈ?
ਹਾਂਜੀ, ਅੱਜ ਵੀ ਆਹੀ ਗੱਲ ਕਹੀ ਵੀ ਸਾਡੇ ਵੱਲੋਂ, ਹਾਂਜੀ CM ਸਾਹਿਬ ਨਾਲ ਗੱਲ ਹੋਈ ਹੈ, ਉਦੋਂ ਅਸੀਂ ਹੱਥ ਜੋੜ ਕੇ ਆਏ ਜਾਣੀ ਸ਼ਾਇਦ ਉਹਨਾਂ ਨੇ ਪਾਏ ਦੇਣੀ।
ਹਾਂ। ਹੂੰ, ਬਿਲਕੁਲ। ਹਾਂ।
ਅਸੀਂ ਅੱਜ ਆਹੀ ਹੱਥ ਜੋੜ ਕੇ ਬੇਨਤੀ ਕਰੀ ਵੀ CM ਸਾਹਿਬ ਵੀ ਕਰਜ਼ਾ ਮਾਫ ਕਰੋ, ਚਲੋ ਕਿਸ਼ਤ ਹੈ ਉਹ ਤਾਂ ਚਲੋ ਹੁਣ ਨਹੀਂ। ਦੇਖੋ ਜੀ, ਜ਼ਿਮੀਂਦਾਰਾਂ ਦਾ ਨੁਕਸਾਨ ਹੋ ਗਿਆ, ਸਪਰੇਅ ਵਾਲਿਆਂ ਦੇ ਪੈਸੇ ਆ, ਰੇਹ ਵਾਲਿਆਂ ਦੇ, ਅਗਲਾ ਕਹਿ ਦੂ ਸਾਲ ਨਾ ਦੇਈ, ਸਾਲ ਬਾਅਦ ਦੇ ਦੀ।
ਹੂੰ। ਹਾਂ।
ਜ਼ਿਮੀਂਦਾਰ ਨੂੰ ਬਾਈ ਜੀ ਕਿਤੇ ਸਾਲ 'ਚ ਨਹੀਂ ਉੱਠ ਜਾਣਾ ਜ਼ਿਮੀਂਦਾਰ ਨੇ, ਕਣਕ ਨਹੀਂ ਬੀਜ ਹੁੰਦੀ, ਗਿੱਲ ਇੰਨੀ ਆ ਉੱਥੇ, ਇੰਨੀ ਸੇਮ ਆਈ ਹੋਈ ਆ, ਅਜੇ ਮੈਂ ਕਹਿੰਦਾ ਦੋ ਫਸਲਾਂ ਨਹੀਂ ਹੁੰਦੀਆਂ ਬਾਈ ਜੀ, ਬੁਰਾ ਹਾਲ ਹੈ ਜ਼ਿਮੀਂਦਾਰਾਂ ਦਾ।
ਬਿਲਕੁਲ ਨਹੀਂ ਹੁੰਦੀ, ਬਿਲਕੁਲ। ਹੂੰ।
ਉੱਥੇ ਤੰਬੂ ਲਾਈ ਬੈਠੇ ਆ ਉੱਥੇ ਆਪਣਾ ਕੋਠਿਆਂ ਤੇ, ਬੁਰਾ ਹਾਲ ਹੈ, ਮੈਸਾਂ ਮਰ ਗਈਆਂ, ਬੁਰੇ ਹਾਲ ਬਾਈ ਜੀ, ਬਾਹਲਾ ਨੁਕਸਾਨ ਹੋ ਗਿਆ।
ਬਿਲਕੁਲ। ਇੱਕ ਹੋਰ ਦੱਸਿਓ ਹੁਣ ਜਿਵੇਂ ਤੁਸੀਂ ਬਾਈ ਬਹੁਤ ਜਿਵੇਂ ਤੁਸੀਂ ਹੁਣ ਘੋਨੇ ਵਾਲੇ ਏਰੀਏ ਦੇ ਵਿੱਚ, ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਗਏ, ਜਿਵੇਂ ਫਾਜ਼ਿਲਕਾ, ਫਿਰੋਜ਼ਪੁਰ, ਹਰ ਜਗ੍ਹਾ ਦੇ ਉੱਪਰ ਇਹ ਆ, ਹਰੀਕੇ ਦੀ ਗੱਲ ਕਰੀਏ, ਜਗ੍ਹਾ ਹਰ ਜਗ੍ਹਾ ਦੇ ਉੱਪਰ ਆ, ਤੁਹਾਡੀ ਸੇਵਾ ਉੱਥੋਂ ਸ਼ੁਰੂਆਤ ਹੋਈ ਹੈ, ਇਸ ਤੋਂ ਬਾਅਦ ਅੱਗੇ ਹਰ ਹੜ੍ਹ ਪ੍ਰਭਾਵਿਤ ਏਰੀਏ ਤੱਕ ਪਹੁੰਚੋਗੇ?
ਹਾਂਜੀ ਬਾਈ ਜੀ, ਹੁਣ ਅਸੀਂ ਆਪਣਾ ਮੰਗਲਵਾਰ ਨੂੰ ਉੱਧਰ ਟਰੈਕਟਰ ਭੇਜ ਕੇ ਉਹ ਤੋਂ ਬਾਅਦ ਅਸੀਂ ਫਿਰੋਜ਼ਪੁਰ ਜਿਹੜਾ ਇੱਧਰ ਫਾਜ਼ਿਲਕਾ ਜਿੱਥੇ ਨੁਕਸਾਨ ਹੋਇਆ ਸੀ, ਅਗਲੀ ਵਿਜ਼ਿਟ ਸਾਡੀ ਉੱਧਰ ਹੈ ਜੀ, ਅਸੀਂ ਇਕੱਠੇ ਸਾਰੇ ਉੱਧਰ ਜਾ ਰਹੇ ਹਾਂ।
ਹੂੰ। ਹੂੰ।
ਉੱਥੇ ਜਿੰਨਾ ਜਿੰਨਾ ਉੱਥੇ ਵੀ ਅਸੀਂ ਸਾਡੀ ਡਿਊਟੀ ਲਾਤੀ ਅਸੀਂ ਬੰਦਿਆਂ ਦੀ ਵੀ ਪਹਿਲਾਂ ਤੁਸੀਂ ਘਰ ਕੱਢ ਕੇ ਰੱਖੋ, ਵੀ ਅਸੀਂ ਜਾ ਕੇ ਵੀ ਥੋੜ੍ਹਾ ਜਿਹਾ ਨਾ ਵੀਰੇ ਦਾ ਸਿਕਿਉਰਿਟੀ ਪਰਪਸ ਦਾ ਉਹਦਾ ਸਾਨੂੰ ਪ੍ਰੋਬਲਮ ਆ ਜਾਂਦੀ।
ਹੂੰ।
ਨਹੀਂ ਅਸੀਂ ਤਾਂ ਸਾਡਾ ਤਾਂ ਆਉਣ ਨੂੰ ਜੀਅ ਨਹੀਂ ਸੀ ਕਰਦਾ। ਹੁਣ ਵੀ ਉੱਥੇ ਤਰਨਤਾਰਨ ਤੋਂ ਸਿਕਿਉਰਿਟੀ ਰੀਜ਼ਨ ਕਰਕੇ ਸਾਨੂੰ ਪ੍ਰਸ਼ਾਸਨ 6 ਵਜੇ ਹੋਟਲਾਂ 'ਚ ਵਾੜ ਦਿੰਦਾ ਤਾਂ ਵੀ ਹਨੇਰਾ ਹੋ ਗਿਆ, ਚਲੋ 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 ਰੌਲਾ।
ਹੋਰਾਂ ਦਾ ਹੁਣ ਲੋਕਾਂ ਦੇ ਦਿਲਾਂ 'ਚ ਮਾਣ ਇੱਜ਼ਤ ਦੇ ਕੇ, ਕਿਉਂਕਿ ਜੇ ਹੁਣ ਅੱਜ ਪੋਸਟਾਂ ਦੀ ਗੱਲ ਕਰੀਏ ਤਾਂ ਹਰ ਜ਼ੁਬਾਨ ਤੇ ਇਹੋ ਹੈ ਕਿ ਯਾਰ ਮਨਕੀਰਤ ਔਲਖ ਦੀ ਟੀਮ ਕੰਮ ਕਰ ਰਹੀ ਹੈ। ਸਾਨੂੰ ਵੀ ਕਈ ਫੋਨ ਆਏ ਜਿਨ੍ਹਾਂ ਦੇ ਘਰ ਕੋਲ ਟੈ ਕਿ ਯਾਰ Mankirat Aulakh ਹੋਰਾਂ ਨਾਲ ਸਾਡਾ ਰਾਬਤਾ ਕਰਵਾ ਦਿਓ। ਸਕੂਨ ਮਿਲਦਾ ਕਿ ਯਾਰ ਇਹ ਲੋਕਾਂ ਨੇ ਮਤਲਬ ਕਿੱਡਾ ਵੱਡਾ ਕੱਦ ਕਰ ਦਿੱਤਾ ਹੈ।
ਨਹੀਂ ਨਹੀਂ ਵੀਰੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਤਾਂ ਕੁਝ ਵੀ ਨਹੀਂ ਸੀਗੇ। ਚਲੋ ਮਹਾਰਾਜ ਨੇ ਬਹੁਤ ਸਾਨੂੰ ਇਹਦੇ ਕਰਕੇ, ਚਲੋ ਮੈਂ ਆਪਣੀ ਉਹਦੇ ਚ ਫੀਲਡ 'ਚ ਮਾਸਟਰ ਹਾਂ ਪੂਰਾ, ਅਸੀਂ ਕਰਦੇ ਹਾਂ, ਪਰ ਸਾਡੀ ਫੀਲਡ 'ਚ ਸਾਨੂੰ ਮੋਹਾਲੀ, ਸਾਨੂੰ ਖਰੜ, ਕੁਰਾਲੀ, ਜੀਰਕਪੁਰ, ਚੰਡੀਗੜ੍ਹ ਤੱਕ ਹੀ ਜਾਣਦੇ ਹੋਵੋਗੇ। ਸਾਨੂੰ ਚਲੋ ਅਸੀਂ ਸੇਵਾ ਕਰੀ ਮਨੀ ਕਰਕੇ ਸਾਨੂੰ ਪੂਰਾ ਪੰਜਾਬ ਕਿਆ ਵਰਲਡ ਵਾਈਡ ਇਹਨੇ। ਚਲੋ ਇੰਨੇ ਜੋਗਾ ਮੈਂ ਇੰਨਾ ਕਰਿਆ ਵੀ ਨਹੀਂ ਜਿੰਨਾ ਹੁੰਦਲ ਖੜਿਆ ਨਾਲ ਮੇਰੇ, ਹੁੰਦਲ ਨੇ ਕਰਤਾ ਹੁੰਦਾ ਇਹਨੇ, ਮਤਲਬ ਕਿ ਫੱਟੇ ਚੱਕ ਤੇ। ਮੈਂ ਕਿਹਾ ਵੀਰੇ ਕਿਉਂ ਨਾ ਇੰਨਾ ਨਾਂ ਨਾ ਲੈ, ਪਹਿਲਾਂ ਹੀ punjab ਦਾ ਮਾਹੌਲ ਖਰਾਬ ਹੈ, ਪਹਿਲਾਂ ਹੀ ਤੈਨੂੰ ਮੇਰੇ ਸਾਹਮਣੇ ਹੀ ਦੋ ਤਿੰਨ ਫੋਨ ਆਲੇ ਵੀ ਰਹਿਣ ਦੋ, ਕੋਈ ਫਾਇਦਾ ਨਹੀਂ ਆ ਚੀਜ਼ਾਂ ਦਾ। ਮਤਲਬ ਵੀਰ ਐਨ ਪੂਰਾ, ਮਤਲਬ ਕਿ ਵੀਰੇ ਕਰਕੇ ਸਾਨੂੰ ਸਾਰੇ ਜਾਣਨ ਲੱਗ ਗਏ। ਇਹ ਚੀਜ਼ਾਂ ਦਾ ਫਰਕ ਪੈਂਦਾ ਬਈ। ਚਲੋ ਅਸੀਂ ਤਾਂ ਜਿੰਨੇ ਕੁ ਜੋਗੇ ਹੈ, ਰੱਬ ਨੇ ਜੋ ਸੇਵਾ ਲਈ ਲੱਗੇ ਹੋਏ ਆ।
ਤੁਹਾਡੇ ਪਿਆਰ ਕਰਨ ਵਾਲਿਆਂ ਨੂੰ ਆਖਰੀ ਸੁਨੇਹਾ ਲੈਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਚਲੋ ਮੈਂ ਤਾਂ ਇੱਕੇ ਸੁਨੇਹਾ ਦਊਂਗਾ ਬਾਈ ਜੀ, ਜਿੰਨੇ ਕੁ ਜੋਗੇ ਹੋ, ਜੋ ਕਰ ਸਕਦੇ ਹੋ ਉੱਥੇ punjab ਦੇ ਨਾਲ, ਉੱਥੇ ਲੋਕਾਂ ਨਾਲ ਖੜੋ। ਪਰ ਉਹ ਇਸ ਟਾਈਮ ਅੱਜ ਦਾ ਸਥਿਤੀ ਬਾਈ ਜੀ ਆਹ ਹੈ ਵੀ ਅੱਜ ਦਾ ਟਾਈਮ ਉਹਨਾਂ ਦੇ ਨਾਲ ਖੜਨੇ ਦਾ ਟਾਈਮ ਹੈ। ਠੋਕ ਕੇ ਨਾਲ ਖੜੋ, ਜੋ ਜਿੱਦਾਂ ਦੀ ਵੀ ਤੁਸੀਂ ਕੋਈ ਵੀ ਸੇਵਾ ਕਰ ਸਕਦੇ ਹੋ, ਕੋਈ ਆਪਣਾ ਜਾ ਕੇ ਆਪਣੇ ਆਪਣੇ ਤਰੀਕੇ ਨਾਲ ਮੈਨ ਪਾਵਰ ਲਾ ਲਓ, ਕੋਈ ਬੰਦਾ ਨਾਲ ਕੋਈ ਆਪਣਾ ਟਰੈਕਟਰ ਟਰਾਲੀ ਲੈ ਜੇ, ਕੋਈ ਕੁਛ ਕਿਸੇ ਤਰੀਕੇ ਨਾਲ, ਉਹਨਾਂ ਨੂੰ ਅੱਜ ਲੋੜ ਹੈ punjab ਨੂੰ।
ਬਿਲਕੁਲ।
ਖੜਨਾ ਚਾਹੀਦਾ ਜੀ।
ਜੀ, ਸੋ ਬਾਈ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡੀ ਟੀਮ ਨੂੰ, ਪੂਰੀ ਟੀਮ ਨੂੰ ਸਲਾਮ ਸਲੂਟ ਬਣਦਾ ਕਿ punjab ਦੇ ਪੁੱਤ punjab ਦੇ ਨਾਲ ਅੜ ਕੇ ਖੜੇ ਨੇ ਕਿ ਮੀਂਹ ਵਾਂਗੂ ਪੈਸਾ ਭਰਾ।
Thank you ਬਾਈ ਜੀ।
ਬਹੁਤ ਬਹੁਤ ਧੰਨਵਾਦ।
Thank you ਬਾਈ ਜੀ, thank you.
ਸੋ
ਲੋ ਜੀ, ਇਹ ਸੀਗੀ ਅੱਜ ਆਪਾਂ ਵੇਖਿਆ Mankirat Aulakh. ਪਰ ਇਹ ਵੇਖੇ ਸਟਾਰਟ ਦੇ ਵਿੱਚ ਮਨਕੀਰਤ ਵੀਰੇ ਨੇ ਜਿਹੜੀਆਂ ਗੱਲਾਂ ਕੀਤੀਆਂ, ਫਿਰ ਲਾਸਟ ਦੇ ਵਿੱਚ ਮੇਰਾ ਖਿਆਲ ਸ਼ਾਇਦ ਮੇਬੀ ਕੋਈ ਮਸਲਾ ਹੋਵੇ ਜਾਂ ਆਪਣਾ ਕੋਈ ਗੱਲਬਾਤ ਜਾਣਾ ਹੋਵੇ ਕਿਤੇ।
ਲੇਕਿਨ ਵੇਖੋ ਕਿ ਉਹਨਾਂ ਨੇ ਸਹੀ ਗੱਲਾਂ ਬਾਤਾਂ ਕੀਤੀਆਂ ਨੇ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਪੰਜਾਬੀਆਂ ਨੇ ਹੀ ਇੱਥੋਂ ਤੱਕ ਪਹੁੰਚਾਇਆ।
ਹਾਂ।
ਸਾਨੂੰ ਇੱਥੋਂ ਤੱਕ ਪਹੁੰਚਾਉਣ ਵਾਲੀ ਸਾਡੀ ਆਵਾਮ ਹੈ ਤੇ ਫਿਰ ਸਾਡੇ ਤੇ ਲਾਹਨਤ ਹੈ ਕਿ ਅਸੀਂ ਉਹਨਾਂ ਦੇ ਕੰਮ ਨਾ ਆਈਏ।
ਹਾਏ ਹਾਏ ਹਾਏ।
ਤੇ ਪੈਸਾ ਕੀ ਕਰਨਾ ਹੈ, ਕਿਤੇ ਰੱਖ ਕੇ ਲੈ ਜਾਣਾ ਵਾ, ਇੱਥੇ ਹੀ ਰਹਿ ਜਾਣਾ ਵਾ।
ਕਰੋੜਾਂ ਰੁਪਈਆ ਕਮਾਇਆ ਹੈ, ਠੀਕ। ਹੋਰ ਮੇਰੀ ਗੱਲ ਸੁਣੋ, ਗੱਲ ਕਰਨ ਦਾ ਮਕਸਦ ਇਹ ਕਿ ਜਿਵੇਂ ਮੈਂ ਆਪਣਾ ਮਨਕੀਰਤ ਵੀਰੇ ਨੇ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਜੇ ਅੱਜ ਅਸੀਂ ਇਸ ਪੋਜੀਸ਼ਨ ਦੇ ਵਿੱਚ ਆ ਨਾ ਕਿ ਲੋਕਾਂ ਦੀ ਹੈਲਪ ਕਰਦੇ ਆ, ਤੇ ਸਾਨੂੰ ਇਸ ਪੋਜੀਸ਼ਨ ਦੇ ਵਿੱਚ ਲੈ ਕੇ ਆਉਣ ਵਾਲੀ ਵੀ ਆਵਾਮ ਹੈ।
ਬਿਲਕੁਲ।
ਠੀਕ ਹੈ, ਸਾਡੇ BHAIN BHARAH ਨੇ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮਤਲਬ ਕਿ ਸਾਡੇ ਗਾਣਿਆਂ ਨੂੰ ਸਰਾਹਾ, ਸਾਨੂੰ ਮਤਲਬ ਕਿ ਸਾਡੇ ਟੈਲੈਂਟ ਨੂੰ ਆਪਣਾ ਦਾਦ ਦਿੱਤੀ ਤੇ ਕਿ ਅੱਜ ਅਸੀਂ ਇਸ ਪੋਜੀਸ਼ਨ 'ਚ ਬੈਠੇ ਹਾਂ। ਔਰ ਨੋ ਡਾਊਟ ਯਾਰ, ਵੀਰਾ ਪਿੱਛੇ ਨਹੀਂ ਹਟਦਾ।
ਲੇਕਿਨ ਇਹ ਹਰ ਬੰਦਾ ਨਹੀਂ ਸੋਚਦਾ।
ਨਹੀਂ ਸੋਚਦਾ।
ਇਹ ਕੋਈ ਕਿਸੇ ਕਿਸੇ ਬੰਦੇ ਨੂੰ ਸੋਚ ਆਉਂਦੀ।
ਅੱਛਾ, ਦੇਖ ਲਓ।
ਕਹਿੰਦਾ ਮੈਂ ਸੇਵਾ ਕਰਕੇ ਗਿਆ, ਮੇਰੀ ਬੇਗਮ ਤੇ ਮੇਰਾ ਬੱਚਾ ਘਰ ਨਹੀਂ ਸੀ ਆਇਆ ਤੇ ਮੈਂ 1 ਵਜੇ ਤੋਂ ਲੈ ਕੇ 7 ਵਜੇ ਤੱਕ ਭੁੱਬਾਂ ਮਾਰ ਮਾਰ ਰੋਇਆ ਸਾਂ। ਜਦੋਂ ਮੈਂ ਲੋਕਾਂ ਦੇ ਹਾਲਾਤ ਵੇਖਦਾ ਸਾਂ, ਮੈਨੂੰ ਕਦੀ ਕੋਈ ਚੀਜ਼ ਯਾਦ ਆ ਜਾਂਦੀ ਸੀ ਤੇ ਕਦੀ ਕੋਈ ਚੀਜ਼ ਯਾਦ ਆਉਂਦੀ ਸੀ। ਤੇ ਵਾਕਈ ਮੈਂ ਇਸ ਚੀਜ਼ ਦਾ ਸ਼ੁਕਰ ਅਦਾ ਕਰਨਾ ਕਿ ਰੱਬ ਨੇ ਮੈਨੂੰ ਲੋਕਾਂ ਦੀ ਸੇਵਾ ਕਰਨ ਵਾਸਤੇ ਲਾਇਆ।
ਅੱਛਾ, ਦੇਖ ਲਓ ਤੁਸੀਂ, ਸੇਵਾ ਵੀ ਇੱਕ ਨਸ਼ਾ ਹੈ।
ਬਿਲਕੁਲ।
ਔਰ ਇਹ ਨਸ਼ਾ ਜਿਹਨੂੰ ਲੱਗਦਾ ਹੈ ਨਾ, ਯਕੀਨ ਮੰਨੋ, ਉਹ ਕਹਿੰਦਾ ਨਹੀਂ ਭਾਈ ਜਾਨ, ਪਹਿਲੇ ਇਹ, ਬਾਕੀ ਕੋਈ ਹੋਰ ਕੰਮ, ਠੀਕ ਹੈ।
ਹਾਂ, ਉਸ ਤੋਂ ਬਾਅਦ ਕੁਛ ਹੋਰ।
ਉਹ ਕਹਿੰਦਾ ਯਾਰ ਮੈਨੂੰ ਨਾ, ਐਵੇਂ ਕਹੀਏ, ਪਹਿਲੇ ਕਹਿੰਦਾ ਯਾਰ ਇਸ ਕੰਮ 'ਚ ਵੜੇ ਨਹੀਂ ਸੀਗੇ, ਪਰ ਹੁਣ ਜਦੋਂ ਵੜੇ ਆ ਨਾ, ਤੇ ਹੁਣ ਪਤਾ ਚੱਲਦਾ, ਕਹਿੰਦਾ ਯਾਰ ਅਸੀਸਾਂ ਕਿੰਨੀਆਂ ਲੱਭਦੀਆਂ,
ਨਹੀਂ, ਬਿਲਕੁਲ। ਕਿੰਨੀਆਂ ਅਸੀਸਾਂ ਲੱਭਦੀਆਂ।
ਬਿਲਕੁਲ ਸਹੀ।
ਕਿੰਨੇ ਲੋਕੀ ਦੁਆ ਦਿੰਦੇ ਨੇ।
ਤੇ ਦਿਲੋਂ।
ਦਿਲੋਂ।
ਦਿਲੋਂ ਦਿੰਦੇ।
ਇੱਕ ਚੀਜ਼ ਹੈ ਕਿ ਅਗਰ, ਹਾਂ।
ਪਹਿਲੇ ਉਹਨਾਂ ਨੇ 5 ਕਰੋੜ ਲਾ ਲਿਆ ਤੇ ਕਹਿੰਦਾ ਵੀਰੇ ਹੁਣ ਤੇ 5 ਕਰੋੜ ਲੱਗ ਗਿਆ, ਹੁਣ ਕਹਿੰਦਾ ਹੁਣ ਕੀ, ਫੇਰ 2.5 ਕਰੋੜ ਤੇਰਾ, 2.5 ਕਰੋੜ ਮੇਰਾ।
ਹਾਂ, ਮਤਲਬ ਕਿ ਕਹਿੰਦਾ
ਫੇਰ ਕਹਿੰਦਾ 5 ਕਰੋੜ ਲੱਗਣ ਤੋਂ ਬਾਅਦ ਵੀ ਕਹਿੰਦਾ 2.5 2.5 ਕਰੋੜ ਤੇਰਾ, ਤੇਰਾ
ਇੱਕ ਜਜ਼ਬਾ, ਜਿਹੜਾ ਜਜ਼ਬਾ ਹੈ ਨਾ ਇਹ ਵਾਲਾ, ਸੇਵਾ ਦਾ ਜਜ਼ਬਾ, ਠੀਕ ਹੈ, ਇਹ ਮੈਂ ਕਹਿੰਦਾ ਯਾਰ ਸਾਰਿਆਂ ਦੇ ਵਿੱਚ ਹੀ ਹੋਣਾ ਚਾਹੀਦਾ ਹੈ।
ਬਿਲਕੁਲ।
ਠੀਕ ਹੈ, ਇਹ ਸਾਡੇ ਅੱਲਾ ਕਰੇ ਲੀਡਰਾਂ ਦੇ ਵਿੱਚ ਵੀ ਇਹ ਜਜ਼ਬਾ ਆ ਜਾਵੇ।
ਲੇਕਿਨ ਕਹਿੰਦੇ ਨੇ ਕਿ ਹੋ ਸਕਦਾ ਹੈ ਕਿ ਛੋਟੇ ਕਿਸਾਨਾਂ ਦਾ ਜਿਹੜੇ ਛੋਟੇ ਉਹਨਾਂ ਦਾ ਮਾਫ ਕਰ ਦਿੱਤਾ ਜਾਏ।
ਕਰਜ਼ਾ
ਮਾਫ ਨਹੀਂ ਹੈ।
ਲੇਕਿਨ ਹਜੇ ਉਹਨਾਂ ਨੇ
ਇੱਕ ਟਾਈਮ ਵਾਸਤੇ।
6 ਮਹੀਨਿਆਂ ਵਾਸਤੇ।
ਉਹ ਸਿਰਫ ਕਿਸ਼ਤਾਂ ਬੰਦ ਕੀਤੀਆਂ ਨੇ। ਬਾਕੀ ਉਹਨਾਂ ਨੇ ਇਹ ਕਿਹਾ ਕਿ ਜਦ ਵੀਰੇ ਨੇ ਕਿਹਾ ਸੀ ਕਿ ਮੈਂ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਮੈਂ ਸੋਚ ਵਿਚਾਰ ਕਰਾਂਗਾ। ਮੈਂ ਕਿਹਾ ਸੋਚ ਵਿਚਾਰ ਕਰਨਾ ਨਹੀਂ ਹੈ, ਇਸ ਗੱਲ ਦੇ ਉੱਤੇ ਤੁਸੀਂ ਪਹਿਰਾ ਦੇਣਾ ਹੈ।
ਉਹ ਮਾਫ ਕਰਨ ਦਾ ਕਹਿ ਰਹੇ ਨੇ।
ਪਰ ਨਾ ਬਣਦਾ ਵੀ ਹੈ, ਬਣਦਾ ਵੀ ਹੈ, ਕਿਉਂਕਿ ਇਹ ਮੇਰੀ ਗੱਲ ਸੁਣੋ, ਇਹ ਜਿਹੜੀ ਹੜ੍ਹ ਹੈ, ਕਹਿਣ ਦਾ ਮਤਲਬ ਹੈ ਕਿ ਇਹ ਇਹਨਾਂ 'ਚ ਪਿਸੇ ਸਾਰੇ ਜ਼ਿਮੀਂਦਾਰ ਨੇ।
ਮਾਫ਼ ਕਰਨ ਦਾ ਬਿਲਕੁਲ।
ਗਰੀਬ ਆਵਾਮ ਸਾਰੀ ਪਿਸੀ ਇਹਦੇ 'ਚ। ਤੇ ਯਾਰ ਜੇ ਗਰੀਬ ਆਵਾਮ ਹੁਣ ਕਹਿਣ ਦਾ ਮਤਲਬ ਪਹਿਲੇ ਉਹ ਆਪਣੀ ਜ਼ਮੀਨਾਂ ਸਿੱਧੀਆਂ ਕਰੇ, ਆਪਣੇ ਘਰ ਬਣਵਾਵੇ।
ਉਹ ਕਹਿੰਦੇ ਹੋਣੀਆਂ ਨਹੀਂ ਸਿੱਧੀਆਂ, ਹਜੇ ਦੋ ਦੋ ਤਿੰਨ ਤਿੰਨ ਫਸਲਾਂ ਹੀ ਨਹੀਂ ਹੋਣੀਆਂ, ਜਿੰਨਾ ਪਾਣੀ ਉਹਦੇ ਚ ਸੇਮ ਆ ਗਿਆ।
ਉਹਨਾਂ ਨੇ 6 ਮਹੀਨੇ ਦਾ ਕਿਹਾ, 1.5-2 ਸਾਲ ਤੱਕ ਤੇ ਇਹਨਾਂ ਕੋਲ ਫਸਲਾਂ ਹੀ ਨਹੀਂ ਸਿੱਧੀਆਂ ਹੋਣੀਆਂ।
6 ਮਹੀਨੇ ਬਾਅਦ।
ਉਹ ਅਜੇ ਤੇ ਭਾਈ ਉੱਤੇ ਜਿੰਨੀ ਭੱਲ ਪੈ ਗਈ ਉਹ ਕੱਢਣੀ ਪੈਣੀ, ਫਿਰ ਜਿਹੜੀ ਰੇਤ ਆ ਗਈ ਹੈ ਉਹ ਕੱਢਣੀ ਪੈਣੀ, ਫਿਰ ਸੇਮਾ ਉੱਤੇ ਆਇਆ ਖਲੋਤਾ ਹੈ, ਫਸਲ ਤੇ ਛੇਤੀ ਕਿਤੇ ਹੋਣੀ ਨਹੀਂ।
ਵੈਸੇ ਉਹਨਾਂ ਦੀ ਗੱਲ ਬੜੀ ਵਧੀਆ, ਉਹਨਾਂ ਨੇ ਕਿਹਾ ਸੀ ਇੱਕ ਇੱਕ ਪਿੰਡ ਜਾ ਕੇ ਪਹਿਲੇ ਅਸੀਂ ਜਿਹੜੇ ਨੇ ਉਹ ਗਲੋਬਲ ਸਿੱਖ ਵਾਲਿਆਂ ਨੂੰ 10 ਟਰੈਕਟਰ ਕਢਾ ਕੇ ਦਿੱਤੇ ਨੇ, ਹੁਣ ਅਸੀਂ ਪੰਚਾਇਤਾਂ ਨੂੰ ਜਾ ਕੇ ਦੋ ਦੋ ਟਰੈਕਟਰ ਦੇਵਾਂਗੇ ਤੇ ਅਸੀਂ ਉਹਨਾਂ ਦੀ ਡਿਊਟੀ ਲਾਵਾਂਗੇ ਕਿ ਪੂਰੇ ਪਿੰਡ ਨੂੰ ਇਹਦੇ ਦੇ ਨਾਲ ਜੀ ਜ਼ਰੂਰਤ ਉਹ ਕੰਮ ਕਰਵਾ ਸਕਣ।
ਬਿਲਕੁਲ, ਔਰ ਵਾਕਈ ਨੋ ਡਾਊਟ ਇਸ ਟਾਈਮ ਜਿਹੜਾ ਮਤਲਬ ਕਿ ਮੀਡੀਆ ਦਾ ਸਭ ਤੋਂ ਵੱਡਾ ਰੋਲ ਹੈ, ਜਿਹੜੇ ਸਾਡੇ ਭੈਣ ਭਰਾ ਉੱਥੇ ਫਿਰਦੇ ਰਹੇ ਨੇ ਨਾ, ਠੀਕ ਹੈ, ਇਹਨਾਂ ਨੇ ਵਾਕਈ ਬਹੁਤ ਜ਼ਿਆਦਾ ਨਿਸ਼ਾਨਦੇਹੀ ਕੀਤੀ ਹੈ।
ਪੋਜ਼ਿਟਿਵ ਰੋਲ ਅਦਾ ਕੀਤਾ।
ਹਾਂ, ਪੋਜ਼ਿਟਿਵ, ਨੋ ਡਾਊਟ, ਠੀਕ ਹੈ।
ਇਹਨਾਂ ਨੇ ਦੱਸਿਆ ਕਿ ਇੱਥੇ
ਹਰ ਚੈਨਲ ਵਾਲੇ ਨੇ ਦੱਸਿਆ ਹੈ, ਉਹਨਾਂ ਨੇ ਦੱਸਿਆ ਕਿ ਯਾਰ ਇੱਥੇ ਇਹ ਇਹ ਚੀਜ਼ਾਂ ਦੀ ਲੋੜ ਹੈ।
ਲੋੜ ਹੈ।
ਕਿਉਂ ਜਿੱਥੇ ਸੰਸਥਾਵਾਂ ਨਹੀਂ ਪਹੁੰਚੀਆਂ ਨਾ, ਠੀਕ ਹੈ, ਐਂਕਰ ਉੱਥੇ ਵੀ ਪਹੁੰਚੇ।
ਉੱਥੇ ਵੀ ਪਹੁੰਚੇ ਨੇ ਤੇ ਉਹਨਾਂ ਦਾ ਕਰਕੇ ਲੋਕਾਂ ਨੂੰ ਪਤਾ ਚੱਲਿਆ ਕਿ ਕਿੱਥੇ ਜ਼ਰੂਰਤ ਸੀ। ਲੋਕਾਂ ਨੂੰ ਪਤਾ ਚੱਲਿਆ ਕਿ ਸਾਨੂੰ ਕਿੱਥੇ ਜਾ ਕੇ ਤੇ ਕਿੱਥੇ ਸਾਨੂੰ ਹੈਲਪ ਕਰਨ ਦੀ ਜ਼ਰੂਰਤ ਹੈ। ਤੇ ਜਿਵੇਂ ਉਹਨਾਂ ਨੇ ਕਿਹਾ ਕਿ ਸਿਮਰਨ ਜੋਤ ਮੱਕੜ ਸਾਹਿਬ ਨੇ, ਉਹਨਾਂ ਨੇ ਇੱਕ ਜਗ੍ਹਾ ਦੇ ਉੱਤੇ ਲਿਖਿਆ ਸੀ ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ, ਤੇ ਅਸੀਂ ਤੇ ਸਿਰਫ ਉਹਨਾਂ ਨੂੰ ਫੋਲੋ ਕੀਤਾ ਹੋਇਆ ਸੀ, ਅਸੀਂ ਤਾਂ ਉਹਨਾਂ ਨੂੰ ਸਿਰਫ ਫੋਲੋ ਕਰਕੇ ਉਹਨਾਂ ਦੀ ਚੀਜ਼ਾਂ ਪਹੁੰਚਾਉਂਦੇ ਸੀ, ਲੇਕਿਨ ਫਿਰ ਸਾਨੂੰ ਲੱਗਾ ਕਿ ਸਾਨੂੰ ਉੱਥੇ ਜਾਣਾ ਚਾਹੀਦਾ।
ਜਾਣਾ ਚਾਹੀਦਾ।
ਇੰਜ ਹੀ ਲੋਕਾਂ ਨੂੰ ਬੜੀ ਰਹਿਨੁਮਾਈ ਮਿਲੀ ਤੇ ਵਾਕਈ ਮੀਡੀਆ ਨੇ ਬਹੁਤ ਅੱਛਾ ਕਿਰਦਾਰ ਅਦਾ ਕੀਤਾ।
ਫਾਜ਼ਿਲਕਾ ਆਪਣਾ ਉੱਥੇ ਵੱਲ ਵੀ ਜਾਣਾ ਹੈ, ਠੀਕ ਹੈ, ਉੱਥੇ ਵੀ ਬੜਾ ਨੁਕਸਾਨ ਹੋਇਆ। ਬਟ ਇਹ ਵੇ ਕਿ ਯਾਰ ਨੋ ਡਾਊਟ, ਇਹੀ ਤੇ ਕਹਿਣਾ ਨਾ ਕਿ ਜਿੰਨੀਆਂ ਕੁ ਸੰਸਥਾਵਾਂ ਇਕੱਠੀਆਂ ਹੋ ਗਈਆਂ ਨੇ ਨਾ, ਇਹ ਸਮਝ ਲਓ ਕਿ ਹਰ ਪੁਆਇੰਟ ਨੂੰ ਮੰਨ ਲੈਣ।
ਬਿਲਕੁਲ।
ਔਰ ਹਰ ਬੰਦੇ ਨੂੰ ਪੁੱਛਣ, ਯਾਰ ਤੇਰੀ ਨੀਡ ਕੀ ਨੇ, ਕੀ ਤੇਰੀ ਜ਼ਰੂਰਤ ਹੈ। ਬਿਮਾਰਾਂ ਨੂੰ ਪੁੱਛਣ ਕਿ ਵੀ ਜਿਹੜੀ ਦਵਾਈ ਹੈ, ਭੁੱਖਿਆਂ ਨੂੰ ਖਾਣਾ ਖਿਲਾਇਆ ਜਾਵੇ। ਔਰ ਜਿੰਨੀ ਦੇਰ ਤੱਕ ਚਲੋ ਜਿੱਥੋਂ ਜਿੱਥੋਂ ਤੇ ਪਾਣੀ ਲੱਥ ਗਿਆ, ਠੀਕ ਹੈ, ਕਈ ਐਸੇ ਇਲਾਕੇ ਨੇ ਕਿ ਜਿਨ੍ਹਾਂ ਚੋਂ ਪਾਣੀ ਵਾਪਸ ਲੱਥ ਗਿਆ, ਉੱਥੇ ਜਿਹੜਾ ਕੋਈ ਰਿਪੇਅਰਿੰਗ ਦਾ ਕੰਮ ਹੈ, ਠੀਕ ਹੈ, ਜਿਹੜਾ ਕੋਈ ਮਤਲਬ ਜਿਹੜਾ ਜਿਹੜਾ ਵੀ ਕੰਮ ਨੇ, ਉਹਨਾਂ ਦੀ ਨੀਡਸ ਪੂਰੀ ਕੀਤੀ ਜਾਣ।
ਉਹ
ਨਹੀਂ, ਪਾਣੀ ਅਜੇ ਕਿਤੇ ਲੱਥਿਆ ਵੀ ਹੈ ਕਿ ਨਹੀਂ?
ਕਿਤੇ ਕਿਤੇ ਇਲਾਕਾ ਤੋਂ ਥੱਲੇ ਗਿਆ ਵਾ, ਖਤਮ ਨਹੀਂ ਹੋਇਆ। ਲੱਥਣ ਤੋਂ ਮੁਰਾਦ ਹੈ ਕਿ ਬਿਲਕੁਲ ਨਹੀਂ ਖਤਮ ਹੋਇਆ ਹੈ, ਥੋੜਾ ਜਿਹਾ ਲੈਵਲ ਉਹਦਾ ਨੀਚੇ ਹੋ ਗਿਆ।
ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।